ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਨਗਰ ਕੀਰਤਨ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਅੱਜ ਰਾਤ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ ਵਿਸ਼ਰਾਮ ਕੀਤੇ ਹੈ। ਅੱਜ ਸਵੇਰੇ ਅੰਮ੍ਰਿਤ ਵੇਲੇ ਹੁਣ ਅਰਦਾਸ ਕਰਨ ਤੋਂ ਉਪਰੰਤ ਇਹ ਨਗਰ ਕੀਰਤਨ ਅਗਲੇ ਪੜਾਅ ਵੱਲ, ਗੁਰਦੁਆਰਾ ਸ੍ਰੀ ਮਹਿਤੇਆਣਾ ਸਾਹਿਬ ਵੱਲ, ਗੁਰੂ ਗੋਬਿੰਦ ਸਿੰਘ ਮਾਰਗ ਨੂੰ ਹੁੰਦਾ ਹੋਇਆ ਇਹ ਨਗਰ ਕੀਰਤਨ ਜਗ੍ਹਾ ਜਗ੍ਹਾ ਤੇ ਰੁਕਦਾ, ਹਰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦਾ ਹੋਇਆ ਅੱਗੇ ਜਾਏਗਾ। ਸੋ ਅੱਜ ਸ਼ਹੀਦਾਂ ਦੀ ਧਰਤੀ ਸਾਹਿਬ ਸ੍ਰੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਇਹ ਨਗਰ ਕੀਰਤਨ ਸ਼ੁਰੂ ਹੋਣ ਲੱਗਿਆ। ਅਸੀਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਆਂ, ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਜਿਹੜੀਆਂ ਇਸ ਨਗਰ ਕੀਰਤਨ ਦੇ ਵਿੱਚ ਪੇਸ਼ ਹੁੰਦੀਆਂ, ਉਹ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਦੇਖੋ ਕਿੱਡੇ ਕਿੱਡੇ ਜਾਨਵਰ ਇਹਨਾਂ ਨੇ ਨਗਰ ਕੀਰਤਨ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਬਣਾਏ ਆ ਅਤੇ ਇੱਥੇ ਲੈ ਕੇ ਆਉਂਦੇ ਨੇ।
ਸੰਗਤਾਂ ਦੇ ਸਹਿਯੋਗ ਦੇ ਨਾਲ ਰਵਾਨਾ ਹੋਇਆ, ਆਪਣੇ ਪੜਾਅ ਦਰ ਪੜਾਅ ਪੈੜੇ ਤੈਅ ਕਰਦਾ ਹੋਇਆ, ਪਰਿਵਾਰ ਵਿਛੋੜਾ।
ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਇਹ ਨਗਰ ਕੀਰਤਨ ਪ੍ਰਾਰੰਭ ਹੋਇਆ।
ਲੈ ਅਨੰਦਪੁਰੀਏ ਤੂੰ ਵਸਦੀ ਰੋ, ਕਰ ਕੂਚ ਚੱਲੇ ਮੁੜ ਆਉਣਾ। ਲੈ ਅਨੰਦਪੁਰੀਏ ਤੂੰ ਵਸਦੀ ਰੋ, ਅਨੰਦਪੁਰੀਏ ਤੂੰ ਵਸਦੀ ਰੋ।
ਵਿੱਚ ਰਹਿ ਕੇ ਤੇਰੇ ਮੰਦਰਾਂ ਦੇ, ਸੁੱਖ ਅਜਬ ਤਰ੍ਹਾਂ ਦੇ ਮਾਣੇ ਨੀ। ਅੱਜ ਤੇਰਾ ਸਾਡਾ ਮੋਹ ਟੁੱਟਿਆ, ਨਾ ਮਿਟਣ ਪ੍ਰਭੂ ਦੇ ਭਾਣੇ ਨੀ।
ਸਾਰੀਆਂ ਸੰਗਤਾਂ ਗੁਰੂ ਦੇ ਸ਼ਬਦ ਗਾਉਂਦੀਆਂ ਇਸ ਮਹਾਨ ਪਾਲਕੀ ਸਾਹਿਬ ਦੇ ਪਿੱਛੇ ਚੱਲ ਰਹੀਆਂ।
ਵਿੱਚ ਰਹਿ ਕੇ ਤੇਰੇ ਮੰਦਰਾਂ ਦੇ, ਸੁੱਖ ਅਜਬ ਤਰ੍ਹਾਂ ਦੇ ਮਾਣੇ ਨੀ। ਅੱਜ ਤੇਰਾ ਸਾਡਾ ਮੋਹ ਟੁੱਟਿਆ, ਨਾ ਮਿਟਣ ਪ੍ਰਭੂ ਦੇ ਭਾਣੇ ਨੀ। ਰੋ ਰੋ ਕੇ ਨੈਣ ਗਵਾ ਲਈਆਂ, ਤੂੰ ਖਿੜ ਖਿੜ ਕਰਕੇ ਹੱਸਦੀ ਰੋ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਲੈ ਅਨੰਦਪੁਰੀਏ ਤੂੰ ਵਸਦੀ ਰੋ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਵਧਣਗੀਆਂ ਤੇ ਫੁੱਲਣਗੀਆਂ, ਗਮ ਹੱਸ ਕੇ ਝੋਲੀ ਪਾ ਲਊਂਗਾ, ਯਾਦਾਂ ਨਾ ਤੇਰੀਆਂ ਭੁੱਲਣਗੀਆਂ। ਗੁਰੂ ਜੀ ਕਹਿੰਦੇ, ਤੇਰੀ ਯਾਦ ਨਹੀਂ ਭੁੱਲਣੀ। ਅਨੰਦਪੁਰ ਸਾਹਿਬ ਦੀ ਧਰਤੀ ਹੈ, ਜਾਣ ਨੂੰ ਤੇ ਮੇਰਾ ਵੀ ਦਿਲ ਨਹੀਂ ਕਰਦਾ, ਪਰ ਮਾਂ ਮਾਤਾ ਗੁਜਰੀ ਸਾਹਿਬ ਦੇ ਵਾਰ-ਵਾਰ ਕਹਿਣ ਤੇ ਦੇਸ਼ ਕੌਮ ਦੀ ਬਿਗੜੀ ਬਣਾਉਣ ਲਈ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਜਾਣਾ ਹੀ ਮੁਨਾਸਿਬ ਸਮਝਿਆ। ਜੋ ਲਗਰਾਂ ਤੇਰੇ ਬਾਗ ਦੀਆਂ ਵਧਣਗੀਆਂ ਤੇ ਫੁੱਲਣਗੀਆਂ, ਗਮ ਹੱਸ ਕੇ ਝੋਲੀ ਪਾ ਲਊਂਗਾ, ਯਾਦਾਂ ਨਾ ਤੇਰੀਆਂ
ਭੁੱਲਣਗੀਆਂ।
ਗਮ ਹੱਸ ਕੇ ਝੋਲੀ ਪਾ ਲਊਂਗਾ, ਯਾਦਾਂ ਨਾ ਤੇਰੀਆਂ ਉਹਦੇ ਹੁਕਮ 'ਚ ਰਹਿਣਾ ਪੈਂਦਾ ਹੈ।
ਭੁੱਲਣਗੀਆਂ।
ਤੂੰ ਵੀ ਇਹ ਜੱਗ ਨੂੰ ਦੱਸਦੀ ਰਾਹ, ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਕਰ ਕੂਚ ਚੱਲੇ ਮੁੜ ਆਉਣਾ, ਲੈ ਅਨੰਦਪੁਰੀਏ ਤੂੰ ਵਸਦੀ। ਕਰ ਕੂਚ ਚੱਲੇ ਮੁੜ ਆਉਣਾ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਅਲਵਿਦਾ ਆਖ ਨਾ ਭੁੱਲ ਜੀਂ ਤੂੰ ਸਾਡੀ ਜੋਗੀਆਂ ਵਾਲੀ ਫੇਰੀ ਨੂੰ। ਕੀ ਹੋਣਾ ਏ, ਕੀ ਵਾਪਰਨਾ, ਇਹ ਪਤਾ ਹੈ ਰਾਤ ਹਨੇਰੀ ਨੂੰ। ਅਲਵਿਦਾ ਆਖ ਨਾ ਭੁੱਲ ਜੀਂ ਤੂੰ ਸਾਡੀ ਜੋਗੀਆਂ ਵਾਲੀ ਫੇਰੀ ਨੂੰ। ਕੀ ਹੋਣਾ ਏ, ਕੀ ਵਾਪਰਨਾ, ਇਹ ਪਤਾ ਹੈ ਰਾਤ ਹਨੇਰੀ ਨੂੰ। ਕਰ ਸਬਰ ਸ਼ੁਕਰ ਮਨ ਭਾਣਾ ਤੂੰ, ਤੇ ਨਾਮ ਹਰੀ ਦਾ ਜਪਦੀ ਰੋ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਕਰ ਕੂਚ ਚੱਲੇ ਮੁੜ ਆਉਣਾ, ਲੈ ਅਨੰਦਪੁਰੀਏ ਤੂੰ ਵਸਦੀ।
ਵਾਹਿਗੁਰੂ। ਜ਼ਰੂਰ ਦੇਊਗਾ ਪੁੱਤ, ਬਾਬਾ ਪੀਰ ਸਾਰਿਆਂ ਨੂੰ ਹੀ ਦਿੰਦਾ ਹੈ। ਉਹ ਕਾਠਾ ਸਿੰਘ ਨੇ ਜੈਕਾਰਾ ਛੱਡਿਆ, ਕਾਠਾ ਸਿੰਘ ਨੇ ਜੈਕਾਰਾ ਛੱਡਿਆ, ਗੁਰਾਂ ਦਾ ਸੁਣ ਲਿਆ ਫਰਮਾਨ, ਗੁਰਾਂ ਦਾ ਸੁਣ ਲਿਆ ਫਰਮਾਨ। ਦੰਦ ਚੱਬਦਾ ਅੱਖਾਂ 'ਚ ਖੂਨ ਆ ਗਿਆ, ਚੱਬਦਾ ਅੱਖਾਂ 'ਚ ਖੂਨ ਆ ਗਿਆ, ਉਹ ਤਨ ਤਪ ਗਿਆ ਤੰਦੂਰ ਸਮਾਨ। ਗੁਰੂ ਜੀ ਦਾ ਸ਼ੇਰ। ਭਾਈ ਕਾਠਾ ਸਿੰਘ ਚਮਕੌਰ ਦੀ ਗੜ੍ਹੀ ਚੋਂ ਗੁਰੂ ਜੀ ਨੂੰ ਨਮਸਕਾਰ ਕੇ ਉੱਠਿਆ, ਸਤਿਗੁਰੂ ਮੈਨੂੰ ਕਿਰਪਾ ਕਰੋ, ਮੈਨੂੰ ਥਾਪੜਾ ਦਿਓ, ਉਹ ਤੁਹਾਡਾ ਬਚਨ ਪੂਰਾ ਹੋ ਜਾਵੇ, ਮੈਂ 1.25 ਲੱਖ ਫੌਜ ਨਾਲ ਕੀ, 10 ਲੱਖ ਫੌਜ ਨਾਲ ਕੱਲਾ ਮੁਕਾਬਲਾ ਕਰਾਂਗਾ। ਜੈਕਾਰਾ ਛੱਡ ਕੇ ਭਾਈ ਕਾਠਾ ਸਿੰਘ ਕੱਚੀ ਗੜ੍ਹੀ ਚੋਂ ਬਾਹਰ ਨਿਕਲਿਆ ਰਣਭੂਮੀ ਵਿੱਚ। ਕਾਠਾ ਸਿੰਘ ਨੇ ਜੈਕਾਰਾ ਛੱਡਿਆ, ਉਹ ਗੁਰਾਂ ਦਾ ਸੁਣ ਲਿਆ ਫਰਮਾਨ। ਦੰਦ ਚੱਬਦਾ ਅੱਖਾਂ 'ਚ ਖੂਨ ਆ ਗਿਆ, ਤਨ ਤਪ ਗਿਆ ਤੰਦੂਰ ਸਮਾਨ। ਪਈਆਂ ਮੱਥੇ 'ਤੇ ਗੁੱਸੇ ਦੇ ਨਾਲ ਤਿਉੜੀਆਂ।
ਬਹੁਤ ਭਾਰੀ ਗਿਣਤੀ 'ਚ ਸੰਗਤਾਂ ਨਗਰ ਕੀਰਤਨ ਦੇ ਨਾਲ ਸ਼ਬਦ ਪੜ੍ਹਦੀਆਂ ਜਾ ਰਹੀਆਂ ਨੇ।
ਪਈਆਂ ਮੱਥੇ 'ਚ ਗੁੱਸੇ ਦੇ ਨਾਲ ਤਿਉੜੀਆਂ, ਉਹਨੇ ਰੱਖ ਲਈ ਤਲੀ ਤੇ ਜਾਨ।
ਇੱਧਰ ਟਰਾਲੀਆਂ ਦੇ ਉੱਪਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਿੱਤਰ ਬਣਾਏ ਗਏ ਆ। ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸਾਹਿਬਜ਼ਾਦਾ ਅਜੀਤ ਸਿੰਘ ਸਰਸਾ ਨਦੀ ਕਿਨਾਰੇ ਜੰਗ ਕਰਦੇ ਹੋਏ। ਵਧੀਆ ਚੀਜ਼ ਬਣਾਈ ਆ ਬਾਈ।
ਹਾਂਜੀ, ਹਾਂਜੀ, ਇਹਨਾਂ ਦੀ ਬਣ ਗਈ।
ਅਲਫੂ ਅਤੇ ਗਾਮੂ ਗੁਰੂ ਜੀ ਨੂੰ ਦੇਖ ਕੇ ਰੌਲਾ ਪਾਉਂਦੇ ਹੋਏ।
ਆਲਮਗੀਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਨਿਗਾਹੀਆ ਜੀ ਘੋੜਾ ਭੇਂਟ ਕਰਦੇ ਹੋਏ। ਇਹ ਸਾਰੇ ਚਿੱਤਰ, ਇਹ ਕਲਾਕਾਰ ਬਹੁਤ ਗੁਰੂ ਦੀ ਮਿਹਰ ਦੇ ਨਾਲ ਇਹ ਸਾਰੇ ਚਿੱਤਰ ਤਿਆਰ ਕੀਤੇ ਗਏ ਆ ਗੁਰਦੁਆਰਾ ਮਹਿਤੇਆਣਾ ਸਾਹਿਬ ਵੱਲੋਂ। ਗਨੀ ਖਾਂ ਤੇ ਨਬੀ ਖਾਂ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਂਦੇ ਹੋਏ ਤੁਸੀਂ ਦੇਖ ਸਕਦੇ ਹੋ। ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ ਜੀ ਜੰਗ ਕਰਦੇ ਹੋਏ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕਰਦੇ ਹੋਏ।